ਮੁਰਗੇ ਦੇ ਉੱਤੇ ਹੋਇਆ ਪੁਲਸ ਕੇਸ। ਮੁਰਗੇ ਦਾ ਕੇਸ ਚੱਲ ਰਿਹਾ ਹੈ ਕੋਰਟ ਦੇ ਵਿੱਚ ਅਤੇ ਪੁਲਿਸ ਨੂੰ ਆਈ ਪੇਸ਼ੀ ਦੇ ਉੱਤੇ ਜਿਹੜਾ ਮੁਰਗੇ ਨੂੰ ਲੈ ਕੇ ਜਾਣਾ ਪੈਂਦਾ ਹੈ ਕੋਰਟ ਦੇ ਵਿੱਚ, ਹਾਜ਼ਰ ਕਰਨਾ ਪੈਂਦਾ ਹੈ ਕੋਰਟ ਦੇ ਵਿੱਚ। ਪੰਜਾਬ ਦੇ ਵਿੱਚ ਆਇਆ ਅਨੋਖਾ ਹੀ ਮਸਲਾ। ਆਓ ਦੋਸਤੋ, ਗੱਲ ਕਰਦੇ ਹਾਂ ਪੂਰੇ ਮਸਲੇ ਦੇ ਉੱਤੇ ਕਿ ਆਖਿਰ ਮਸਲਾ ਹੈ ਕੀ, ਕਿ ਕਿਉਂ ਮੁਰਗੇ ਨੂੰ ਦਾਣਾ ਪਾ ਰਹੀ ਹੈ ਪੁਲਿਸ, ਮੁਰਗੇ ਦੀ ਦੇਖ ਰੇਖ ਕਰ ਰਹੀ ਹੈ ਅਤੇ ਪੂਰੀ ਇਸ ਨੂੰ ਤਸੱਲੀ ਦੇ ਨਾਲ ਰੱਖਿਆ ਜਾਂਦਾ ਹੈ। ਅਸਲ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਬਠਿੰਡਾ ਦੇ ਬੱਲੂਆਣਾ ਪਿੰਡ ਦੇ ਵਿੱਚ ਜਿਹੜੀ ਮੁਰਗਿਆਂ ਦੀ ਬਾਜੀ ਚੱਲੀ ਹੋਈ ਸੀ ਅਤੇ ਪੁਲਿਸ ਨੂੰ ਜਦੋਂ ਪਤਾ ਲੱਗਿਆ ਤਾਂ ਪੁਲਿਸ ਨੇ ਜਾ ਕੇ ਉਸ ਥਾਂ ਦੇ ਉੱਤੇ ਰੇਡ ਮਾਰੀ। ਦੋਸਤੋ, ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਿਹੜਾ ਮੁਰਗਿਆਂ ਦੇ ਉੱਤੇ ਜਾਂ ਕਿਸੇ ਵੀ ਜਾਨਵਰਾਂ ਦੀ ਬਾਜੀ ਦੇ ਉੱਤੇ ਪੂਰੀ ਤਰ੍ਹਾਂ ਬੈਨ ਹੈ। ਪੁਲਿਸ ਪਹੁੰਚੀ ਮੌਕੇ ਤੇ, ਜਦੋਂ ਪੁਲਿਸ ਨੇ ਜਾ ਕੇ ਦੇਖਿਆ ਤਾਂ ਜਿਹੜੇ ਬਾਕੀ ਲੋਕ ਸੀ ਉਹ ਤਾਂ ਸਾਰੇ ਭੱਜ ਗਏ ਉੱਥੋਂ। ਤਿੰਨ ਮੁਲਜ਼ਮ ਅਤੇ ਇੱਕ ਜ਼ਖਮੀ ਹਾਲਤ ਦੇ ਵਿੱਚ ਮੁਰਗਾ ਜਿਹੜਾ ਉਹ ਬਰਾਮਦ ਕੀਤਾ ਗਿਆ, ਜਿਸ ਨੂੰ ਕੋਰਟ ਦੇ ਵਿੱਚ ਸਬੂਤ ਦੇ ਤੌਰ ਤੇ ਪੇਸ਼ ਕੀਤਾ ਗਿਆ। ਤਾਂ ਮਾਣਯੋਗ ਅਦਾਲਤ ਦੇ ਵਿੱਚੋਂ ਜਿਹੜੇ ਜੱਜ ਸਾਹਿਬ ਸੀ ਉਹਨਾਂ ਦਾ ਹੁਕਮ ਆਇਆ, ਉਹਨਾਂ ਦਾ ਆਰਡਰ ਆਇਆ ਕਿ ਇਸ ਮੁਰਗੇ ਨੂੰ ਜਿਹੜਾ ਸਬੂਤ ਦੇ ਤੌਰ ਤੇ ਇਸ ਦੀ ਦੇਖ ਰੇਖ ਕੀਤੀ ਜਾਵੇ ਅਤੇ ਇਸ ਨੂੰ ਆਈ ਪੇਸ਼ੀ ਦੇ ਉੱਤੇ ਜਿਹੜਾ ਉਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇ ਸਬੂਤ ਵਜੋਂ। ਉਸ ਤੋਂ ਬਾਅਦ ਪੁਲਿਸ ਨੇ ਦੇਖ ਰੇਖ ਦੇ ਲਈ ਇਸ ਨੂੰ ਇੱਕ ਮੁਰਗੇ ਰੱਖਣ ਵਾਲੇ ਦੇ ਕੋਲ ਰੱਖ ਦਿੱਤਾ ਤਾਂ ਕਿ ਇਸ ਨੂੰ ਹਿਫਾਜ਼ਤ ਦੇ ਨਾਲ ਰੱਖਿਆ ਜਾ ਸਕੇ। ਤਾਂ ਆਓ ਬਾਕੀ ਆਪਾਂ ਜਿਹੜੇ ਆਫੀਸਰ ਨੇ ਉਹਨਾਂ ਤੋਂ ਪੁੱਛਦੇ ਹਾਂ ਪੂਰੀ ਗੱਲਬਾਤ ਕੀ ਹੈ ਕਿ ਆਖਿਰ ਹੁਣ ਕੇਸ ਦਾ ਕੀ ਬਣਿਆ ਤੇ ਕੀ ਚੱਲ ਰਿਹਾ।
ਕੁੱਕੜਾਂ ਦੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇਸ ਮੁਰਗੇ ਲੜਾਈ ਕਰ ਰਹੇ ਆ। ਉਹਤੇ ਮੁਕੱਦਮਾ ਤਿੰਨ ਬੰਦਿਆਂ ਦਰਜ ਕੀਤਾ, ਰਾਜਵਿੰਦਰ ਸਿੰਘ, ਜਗਸੀਰ ਸਿੰਘ ਤੇ ਗੁਰਜੀਤ ਸਿੰਘ।
ਤੇ ਇਹਦੇ ਵਿੱਚ ਕੀ ਕਰਵਾ ਰਹੇ ਸੀ ਇਹ, ਜਿਵੇਂ ਇਹਨਾਂ ਤੇ ਮੁਕੱਦਮਾ ਦਰਜ ਕੀਤਾ?
ਹੈਂ?
ਕੀ ਕਰਵਾ ਰਹੇ ਸੀ ਉਹ?
ਜਾਨਵਰਾਂ ਨੂੰ ਤੰਗ ਪਰੇਸ਼ਾਨ ਕਰਦੇ ਸੀ। ਜ਼ੁਲਮ ਦਾ ਪਰਚਾ ਦਿੱਤਾ ਨੇ ਕਰੋੜ ਦਾ।
ਕਿਸ ਤਰੀਕੇ ਨਾਲ ਤੰਗ ਪਰੇਸ਼ਾਨ ਕਰਦੇ ਸੀ? ਲੜਾਈ ਕਰਵਾਉਂਦੇ ਸੀ, ਕੀ ਕਰਵਾਉਂਦੇ ਸੀ ਉਹ?
ਲੜਾਈ ਕਰਵਾ ਰਹੇ ਸੀ, ਫਿਰ ਤੰਗ ਪਰੇਸ਼ਾਨ ਸੀ।
ਅੱਛਾ ਅੱਛਾ। ਤੇ ਕਿੰਨੇ ਕੁੱਕੜ ਸੀ ਇਸ ਦੌਰਾਨ ਤੇ?
ਸਾਨੂੰ ਨਹੀਂ ਪਤਾ ਕਿੰਨੇ ਕੋਲ, ਜਿਹੜੀ ਸਾਡੀ ਤਫਤੀਸ਼ ਦੇ ਵਿੱਚ ਕੁੱਕੜ ਆਇਆ।
ਓਕੇ, ਤੇ ਮੌਕਾ ਦੇ ਵਿੱਚ ਤੁਸੀਂ ਲੜਾਈ ਜਦੋਂ ਕਰਵਾ ਰਹੇ ਸੀ, ਉਸ ਮੌਕੇ ਦੇ ਉੱਤੇ ਮੁਕੱਦਮਾ ਦੇਖ ਕੇ ਉਸ ਤੋਂ ਬਾਅਦ ਵੈਰੀਫਾਈ ਕੀਤਾ ਹੋਵੇਗਾ?
ਬਿਲਕੁਲ।
ਤੇ ਕਿੰਨੇ ਕੁੱਕੜ ਸੀ ਉਸ ਮੌਕੇ ਤੇ ਲੜਾਈ ਦੌਰਾਨ?
ਸਾਨੂੰ ਇੱਕ ਮਿਲੇ, ਮੈਂ ਤੁਹਾਨੂੰ
ਕੋਰਟ ਚ। ਅੱਛਾ, ਤੇ ਇਹਨੂੰ ਪੇਸ਼ ਕਦੋਂ ਕਰਨਾ ਗਾ?
ਜਦੋਂ ਅਦਾਲਤ ਤਲਬ ਕਰੂ ਕਰਦੇ।
ਅੱਛਾ, ਤੇ ਜਦੋਂ ਹੁਣ ਇਹਨਾਂ ਨੂੰ ਹਿਰਾਸਤ ਦੇ ਵਿੱਚ ਰੱਖਿਆ ਗਿਆ ਹੈਗਾ ਹੁਣ ਇਹ ਜਿਹੜੇ ਤਿੰਨ ਬੰਦੇ ਨੇ ਜਿਹੜੇ
ਜੁਰਮ ਜ਼ਮਾਨਤ ਜੋ ਸੀ, ਬਸ ਜ਼ਮਾਨਤ ਰਿਹਾ ਕਰਤਾ ਮੈਂ।
ਅੱਛਾ, ਬਾਅਦ ਜ਼ਮਾਨਤ ਰਿਹਾ ਕਰਤਾ। ਤੇ ਇਹਨਾਂ ਨੂੰ ਹੁਣ ਕੁੱਕੜਾਂ ਨੂੰ ਫਿਰ ਕਿੱਥੇ ਰੱਖਿਆ ਗਿਆ?
ਇੱਕ ਕੁੱਕੜਾ ਵੀ ਜੀ, ਫਿਰ ਕੁੱਕੜਾ ਵੀ।
ਕਿਹੜਾ ਕੁੱਕੜ ਕਿੱਥੇ ਰੱਖਿਆ ਗਿਆ ਹੈ?
ਸੀ ਰੰਗ ਦਾ ਕੁੱਕੜਾ ਕੇ ਸੇਫ ਜਗ੍ਹਾ ਤੇ ਰੱਖਿਆ ਗਿਆ ਜਿੱਥੇ ਉਹਦੀ ਦੇਖਭਾਲ ਹੋ ਸਕੇ।
ਅੱਛਾ।
ਵੀ ਜਦੋਂ ਵੀ ਕੋਰਟ ਦੇ ਵਿੱਚ ਹੁਣ ਕੁੱਕੜ ਨੂੰ ਲੈ ਕੇ ਜਾਣਾ ਨਾਲ ਜੀ, ਪੇਸ਼ ਕਰਨ ਪਊ ਨਾਲ?
ਜੋ ਕੋਰਟ ਕੋਲ ਤਲਬ ਕਰਦੇ ਆ।
ਅੱਛਾ।
ਤਲਬ ਦਾ ਵੀ ਪੇਸ਼ ਕਰਨਾ ਹੁੰਦਾ।
ਜੀ। ਅੱਛਾ, ਇੱਕ ਜਿਹੜੀ ਤੁਸੀਂ ਇਹ ਜਿਹੜੀ ਕੁੱਕੜ ਦੀ ਲੜਾਈ ਕਰਾਈ ਇੱਥੇ, ਉੱਥੇ ਕੋਈ ਲੜਾਈ ਕਰਾਈ ਜਾਂਦੀ ਸੀ, ਜਿਵੇਂ ਕੋਈ ਪੈਸੇ ਲੈਂਦੇ ਆਪਾਂ, ਸ਼ਰਤਾਂ ਲਾਉਂਦੇ ਹਾਂ ਜਾਂ ਕੁਛ ਹੋ ਰਿਹਾ ਸੀ ਉੱਥੇ ਜੀ?
ਸਾਡੀ ਸੂਚਨਾ ਦੇ ਵਿੱਚ ਹੈ, ਟ੍ਰੈਫਿਕ ਦੇ ਵਿੱਚ ਇਨਾਮ ਦੇਣੇ ਸ਼ਰਤਾਂ ਹੀ ਹੋ ਗਈਆਂ, ਟਰਾਫੀਆਂ ਬਰਾਮਦ ਕੀਤੀਆਂ ਗਈਆਂ 11।
ਜੀ।
11 ਟਰੋਫੀ।
ਟਰੋਫੀਆਂ।
ਟਰਾਫੀਆਂ ਜਿੱਤਣ ਨੂੰ ਦੇਣੀਆਂ ਸੀ।
ਅੱਛਾ, ਜਿਹੜਾ ਵੀ ਇਹਨੇ ਦੋ ਕੁੱਕੜ ਜੀ ਜਿੱਤਦੇ ਉਹਨੂੰ ਟਰੋਫੀ ਦੇਣੀ ਸੀ?
ਇਹਦੇ ਵਿੱਚ ਦੋ ਕੁੱਕੜ ਸੀ, ਚਾਰ ਸੀ, 10 ਜੋ ਵੀ ਸੀ, ਇਹ ਨਹੀਂ ਸਾਡੀ ਤਫਤੀਸ਼ 'ਚ ਸਾਡੀ ਚੱਕ ਆਇਆ। ਲੜਾਈ ਦੇ ਵਿੱਚ ਜਿਹੜਾ ਜਿੱਦਾਂ ਉਹਨੂੰ ਟਰੋਫੀ ਦੇਣੀ ਸੀ।
ਜੀ, ਤੇ ਕੋਈ ਕੈਸ਼ ਕੁਸ਼ ਵੀ ਰੱਖੇ ਸੀ ਕਿ ਇੱਕ ਟਰੋਫੀ ਸੀ?
ਨਹੀਂ, ਕੈਸ਼ ਕੋਈ ਨਹੀਂ ਆਇਆ ਸਾਡੇ ਕੋਲ।
ਨਹੀਂ ਸਰ, ਤਫਤੀਸ਼ ਦੇ ਵਿੱਚ ਇੱਕੋ ਹੀ ਕੁੱਕੜ ਕਿਵੇਂ ਲੜ ਪਊਗਾ ਸਰ? ਆਪਣੇ ਜਿੱਦਾਂ ਉਹਦੇ ਨਾਲ ਕਿਸੇ ਨਾਲ ਤਾਂ ਲੜਾਈ ਕਰਵਾਉਂਦੇ ਹੋਵੋਗੇ।
ਦੇਖੋ ਵੀਰ ਜੀ, ਅਸੀਂ ਰੇਡ ਕੀਤੀ ਉਸ ਟਾਈਮ ਸਾਨੂੰ 1 ਕਰੋੜ ਪੁਰਾਣਾ, ਹੋ ਸਕਦਾ 20 ਹੋਣ, 50 ਹੋਣ, 100 ਹੋਵੇ ਉੱਥੇ। ਸਾਡੀ ਤਫਤੀਸ਼ ਇੱਕ ਹੈ ਜੋ ਮੌਕੇ ਤੇ ਅਸੀਂ ਪਹੁੰਚੇ। ਉਹ ਜ਼ਖਮੀ ਹਾਲਤ 'ਚ ਉਹ ਡਾਕਟਰੀ ਮੁਆਇਨਾ ਕਰਾਇਆ ਗਿਆ।
ਕੋਈ ਤਫਤੀਸ਼ ਤੋਂ ਬਾਅਦ ਡਾਕਟਰੀ ਮੁਆਇਨਾ ਕਿਹਦੇ ਕਰਵਾਇਆ ਗਿਆ?
ਕੁੱਕੜ ਦਾ।
ਅੱਛਾ, ਕਿੱਥੋਂ ਕਰਵਾਇਆ ਗਿਆ?
ਡਾਕਟਰ ਸਾਹਿਬ।
ਅੱਛਾ ਜੀ।
ਉਹਦੇ ਵਿੱਚ ਆਇਆ ਵੀ ਇਹ ਲੜਾਈ ਕਰ ਰਹੇ ਸੀ ਇੱਕ ਦੂਜੇ ਨਾਲ?
ਇਹ ਤਫਤੀਸ਼ ਦਾ ਹਿੱਸਾ ਵੀ ਜੀ, ਮੈਂ ਨਹੀਂ ਦੱਸ ਸਕਦਾ।
Thank you.
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀ ਅੱਖਾਂ ਸਾਹਮਣੇ। 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ ਚ ਝਗੜਾ, ਤਲਾਕ ਕੇਸ, ਵਿਦੇਸ਼ ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।